ਮਾਰਕੀਟ ਰੇਟ ਆ ਜਿਹੜੀ 80-85 ਰੁਪਏ ਆ ਘੱਟੋ ਘੱਟ ਜੀ।
ਇਹਦਾ 80-85 ਰੁਪਏ ਜਿਹੜਾ ਇਹਦਾ ਮਾਰਕੀਟ ਦਾ ਰੇਟ ਆ, ਜਿਹੜਾ ਬਾਈ ਉਹਨੇ 60 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਹਾਨੂੰ ਦੇ ਰਹੇ ਆ।
ਹਾਂਜੀ। 60 ਰੁਪਏ ਚ ਪਾਵਾਂਗੇ।
ਆਹ 2x4 ਦੀ ਜਿਹੜੀ ਟਾਇਲ ਲੱਗੀ ਹੈ, ਤੁਸੀਂ ਦੇਖੋ, ਇਹਦੇ ਵਿੱਚ ਵੱਡੇ ਜਿਹੜੇ ਲਗਜ਼ਰੀ ਬਾਥਰੂਮ ਹੁੰਦੇ ਆ ਨਾ, ਉਦਾਂ ਦੇ ਇਹ ਬਣਨੇ ਨੇਗੇ। ਤਾਂ ਸਾਰਾ ਕੁਝ ਬਣਾ ਕੇ ਰੱਖਿਆ ਵਾ, ਜਿਹੜੀ ਟਾਇਲ ਨਾਲ ਕਿੱਦਾਂ ਦੀ ਜਿਹੜੀ ਟਾਇਲ ਸੋਹਣੀ ਲੱਗਣੀ ਆ। ਇਹ ਕੀ ਸਾਈਜ਼ ਦੀ ਹੁੰਦੀ ਹੈ ਜੀ ਇੱਕ?
ਇਹ 2x4 ਦੇ ਵਿੱਚ ਐ ਜੀ।
2x4 ਦੀ ਇੱਕ ਜਿਹੜੀ ਇਹ ਟਾਇਲ ਹੈ।
ਇੱਕ ਇੱਕ ਸੀਨਰੀ ਹੈ, ਹਾਂਜੀ।
ਲਓ ਵੀ ਮਿੱਤਰੋ, ਜੇ ਤੁਸੀਂ ਨਵੀਂ ਕੋਠੀ ਬਣਾਉਣ ਲੱਗੇ ਹੋ ਨਾ, ਤਾਂ ਪੱਥਰ ਜ਼ਰੂਰ ਲਵਾਉਣਾ ਹੁੰਦਾ। ਅੱਜ ਜਿੱਥੇ ਤੁਹਾਨੂੰ ਲੈ ਕੇ ਆਇਆ ਨਾ, ਤਾਂ ਸਭ ਤੋਂ ਵੱਡੀ ਹੋਲਸੇਲ ਦਾ ਜਿਹੜੀ ਦੁਕਾਨ ਹੈਗੀ, ਜਿੱਥੇ ਤੁਹਾਨੂੰ ਗ੍ਰੇਨਾਈਟ ਪੱਥਰ ਟਾਈਲਾਂ ਹੋਣਗੀਆਂ ਤਾਂ ਹੋਲਸੇਲ ਰੇਟਾਂ ਤੇ ਮਿਲਣਗੀਆਂ। ਤਾਂ ਭੁੱਚੋ ਮੰਡੀ ਦੇ ਵਿੱਚ ਆਪਾਂ ਖੜੇ ਆ, ਮੇਨ ਰੋਡ ਦੇ ਉੱਤੇ ਮਹੇਸ਼ਵਰੀ ਟਾਇਲ ਦੇ ਨਾਂ ਤੇ ਜਿਹੜਾ ਵੱਡਾ ਸਾਰਾ ਇੱਥੇ ਸ਼ੋਰੂਮ ਆ, ਜਿੱਥੇ ਤੁਹਾਨੂੰ ਟਾਈਲਾਂ ਤੇ ਗ੍ਰੇਨਾਈਟ ਜਿਹੜਾ ਇੱਥੋਂ ਮਿਲਣਾ ਗਾ। ਤੇ ਬਾਈ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਸਿਹਤਾਂ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਵਧੀਆ ਕਲਾਸ।
ਤੇ ਆਪਾਂ ਪਹਿਲਾਂ ਆਹ ਗ੍ਰੇਨਾਈਟ ਦਿਖਾ ਦਈਏ ਜੀ। ਆਹ ਦੇਖੋ ਤੁਸੀਂ, ਗ੍ਰੇਨਾਈਟ ਦੇ ਵਿੱਚ ਤੁਸੀਂ ਦੇਖੋ ਖਾਸੇ ਕਲਰ ਮਿਲ ਜਾਂਦੇ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਇਹ ਗ੍ਰੇਨਾਈਟ ਹੈ ਜੀ।
ਤੇ ਆ ਜਿਵੇਂ ਵਾਈਟ ਦੇ ਵਿੱਚ ਆ ਗਿਆ ਹਨਾ, ਕੀ ਰੇਟ ਰੂਟ ਕੀ ਰਹਿਣਾ ਜੀ, ਕੀ ਸਕੁਅਰ ਫੁੱਟ ਹੈ ਜੀ ਇਹ?
ਬਿਲਕੁਲ ਜੀ, ਬਿਲਕੁਲ। ਇਹ ਸਰ ਜੀ 60 ਰੁਪਏ ਸਿਰਫ ਓਨਲੀ, ਜਿਹੜਾ ਕਿ ਬਾਜ਼ਾਰ ਦੇ ਵਿੱਚ ਇਹਦੀ 70-75 ਰੁਪਏ ਮਾਰਕੀਟ ਰੇਟ ਹੈ, ਆਪਾਂ ਨੂੰ ਇਹ 60 ਰੁਪਏ ਪਊਗਾ ਜੀ।
60 ਰੁਪਏ ਸਕੁਅਰ ਫੁੱਟ ਦੇ ਵਿੱਚ ਪੈ ਜਾਣਾ।
ਆਹ ਪਿਆ, ਇਹ ਵੀ 60 ਰੁਪਏ ਪਊਗਾ ਜੀ।
ਅੱਛਾ, ਆ ਵੀ 60 ਰੁਪਏ।
ਇਹ ਵੀ 60 ਰੁਪਏ ਪਊਗਾ ਜੀ
ਉਸ ਤੋਂ ਬਾਅਦ ਆਹ ਦੇਖੋ, ਇਹ ਵੀ ਤੁਹਾਨੂੰ 60 ਰੁਪਏ ਸਕੁਅਰ ਫੁੱਟ ਪੈ ਜਾਣਾਗਾ। ਰੇਟ ਤੁਸੀਂ ਟਰਾਈ ਕਰ ਲਿਓ, 70-80 ਰੁਪਏ ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਾਗਾ ਹਨਾ।
ਮਾਰਕੀਟ ਦੇ ਵਿੱਚ।
ਤੇ ਉਸ ਤੋਂ ਬਾਅਦ ਇੱਧਰ ਵੀ ਆ ਗਿਆ ਹਨਾ।
ਆਹ ਦੇਖੋ ਜੀ, ਆਹ ਕਲਰ ਆ ਗਿਆ ਜੀ, ਇਹ ਵੀ 60 ਰੁਪਏ ਦੇ ਵਿੱਚ ਪਾ ਦਿਆਂਗੇ ਜੀ।
ਆਹ ਵੀ ਦੇਖੋ ਤੁਸੀਂ, 60 ਰੁਪਏ ਸਕੁਅਰ ਫੁੱਟ ਜਿਹੜੀ ਤੁਹਾਨੂੰ ਇਹ ਵੀ ਮਿਲ ਜਾਣਾਗਾ।
ਇਹ ਵੀ 60 ਰੁਪਏ ਚ ਪਾ ਦਾਂਗੇ।
ਤਾਂ ਬਹੁਤ ਘੱਟ ਰੇਟ ਆ 60 ਰੁਪਏ। ਤਾਂ ਉਸ ਤੋਂ ਬਾਅਦ ਅੱਗੇ ਵੀ ਚੱਲ
ਇਹਦੀ ਇਹਦੀ ਮਾਰਕੀਟ ਰੇਟ ਆ ਜਿਹੜੀ 80-85 ਰੁਪਏ ਆ ਘੱਟੋ ਘੱਟ ਜੀ।
ਇਹਦਾ 80-85 ਰੁਪਏ ਜਿਹੜਾ ਇਹਦਾ ਮਾਰਕੀਟ ਦਾ ਰੇਟ ਆ, ਜਿਹੜਾ ਬਾਈ ਉਹਨੇ 60 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਹਾਨੂੰ ਦੇ ਰਹੇ ਆ।
ਹਾਂਜੀ, 60 ਰੁਪਏ ਚ ਪਾਵਾਂਗੇ। ਗ੍ਰੇ ਕਲਰ ਆ ਜੀ, ਟੌਪ ਦੀ ਕੁਆਲਿਟੀ ਹੈ, ਬਿਲਕੁਲ ਕੋਈ ਕੰਪਲੇਂਟ ਨਹੀਂ ਆਊਗੀ ਜੀ।
ਅੱਛਾ, ਇਹ ਧੁੱਪ ਦੇ ਵਿੱਚ ਐਂ ਤਾਂ ਕਲਰ ਕੁਲਰ ਉੱਠਦਾ ਜੀ,
ਕੁਝ ਨਹੀਂ ਹੁੰਦਾ ਸਰ ਜੀ, ਬਿਲਕੁਲ ਬਿਲਕੁਲ ਜਿਸ ਤਰ੍ਹਾਂ ਹੈ ਐਜ it ਜੀ ਰਹਿਣੇ ਨੇ।
ਇਦਾਂ ਦਾ ਇਦਾਂ ਹੀ ਰਹਿਣਾ ਕਹਿੰਦੇ।
ਹਾਂਜੀ,
ਤੇ ਖਾਸੇ ਕਲਰ ਪੈਣੇ ਆ ਨਾ, ਆ ਵੀ ਦਿਖਾ ਦਿਓ ਤੁਸੀਂ, ਦੇਖੋ ਹਨਾ, ਜਿੱਦਾਂ ਦਾ ਵੀ ਚਾਹੀਦਾ ਤੁਹਾਨੂੰ ਗ੍ਰੇਨਾਈਟ ਦੇ ਵਿੱਚ ਕਲਰ ਮਿਲਣਗੇ।
ਆਹ ਦੇਖੋ ਜੀ ਕ੍ਰਾਸ ਰੇਸ਼ੋ ਦੇ।
ਇਹ ਦੇਖੋ ਤੁਸੀਂ, ਆ ਮੈਟ ਦੇ ਵਿੱਚ ਮਿਲ ਜਾਣਾ, ਇਹਨਾਂ ਦੇ ਪੈਰ ਨਹੀਂ ਜਿਹੜਾ ਫਿਸਲਦਾ। ਤਾਂ ਬਲੈਕ ਦੇ ਵਿੱਚ ਉਧਰ ਵੀ ਆ ਗਿਆ ਹਨਾ। ਤਾਂ ਕਾਫੀ ਜਿਹੜੇ ਇਹਦੇ ਵਿੱਚ ਸ਼ੇਡ ਜੇ ਤੁਹਾਨੂੰ ਮਿਲ ਜਾਣਗੇ। ਇਹਦੇ ਵਿੱਚ ਜਿਹੜੇ ਬਾਥਰੂਮ ਬਣਾਉਣੇ ਨਾ, ਉਹਨਾਂ ਦੀਆਂ ਟਾਈਲਾਂ ਵੀ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ। ਪੂਰਾ ਬਾਥਰੂਮ ਤੁਸੀਂ ਦੇਖੋ ਇਹ ਬਣਾ ਕੇ ਰੱਖਿਆ ਵਾ ਹਨਾ ਜੀ।
ਹਾਂਜੀ,
ਤਾਂ ਕੀ ਇਹਦੇ ਕੀ ਸਕੁਅਰ ਫੁੱਟ ਆ ਜਿਹੜੀ ਟਾਈਲ ਜਿਹੜੀ ਲੱਗਦੀ ਹੈ ਇਹ ਵਾਲੀ?
ਇਹ 20 ਰੁਪਏ ਫੁੱਟ ਮਿਲ ਜਾਣੀ ਹੈ ਜੀ, ਕੋਈ ਵੀ ਮਤਲਬ ਡਿਜ਼ਾਈਨ ਲਓਗੇ ਤੁਸੀਂ ਇਹਨਾਂ ਦੇ ਵਿੱਚ
ਤਾਂ ਡਿਜ਼ਾਈਨ ਤੁਸੀਂ ਪ੍ਰੋਪਰ ਇਹਨਾਂ ਨੇ ਬਣਾ ਕੇ ਵੀ ਰੱਖਿਆ ਵਾ ਨਾ, ਜੇ ਤੁਸੀਂ ਘਰ ਦੇ ਵਿੱਚ ਬਣਾਉਣਾ ਤਾਂ ਇਦਾਂ ਦਾ ਪਤਾ ਲੱਗ ਜਾਂਦਾ ਨਾ ਡੰਮੀ ਦੇ ਤੌਰ ਤੇ ਵੀ ਇਦਾਂ ਦਾ ਤੁਸੀਂ, ਹਾਂ ਵੀ ਇਹ ਇਦਾਂ ਦੇ 20 ਰੁਪਏ ਸਕੁਅਰ ਫੁੱਟ ਹੈ ਇਹਦੀ ਟਾਈਲ ਦਾ।
ਇਦਾਂ ਦਾ। ਹਾਂ, ਇਹ ਡੈਮੋ ਲਾਏ ਹੋਏ ਆ ਇਹ। ਹਾਂਜੀ, 20 ਰੁਪਏ ਸਕੁਅਰ ਫੁੱਟ ਦੇ ਵਿੱਚ।
ਕਿੰਨਾ ਸਾਈਜ਼ ਕਿੰਨਾ ਦਾ ਟਾਈਲ ਦਾ?
ਇਹ ਟਾਇਲ 12 18 ਦੀ ਹੈ ਜੀ, ਨਾਲ 12 12 ਦਾ ਫਲੋਰ ਮਿਲਦਾ ਜੀ, ਨਾਲ ਦਾ ਫਲੋਰ,
ਅੱਛਾ, ਤਾਂ ਦੇਖੋ ਤੁਸੀਂ ਇਦਾਂ ਇਹ ਕੰਬੀਨੇਸ਼ਨ ਜਿਹੜਾ ਇਹਨਾਂ ਦਾ ਹੋ ਸਕਦਾ, ਥੱਲੇ ਜਿਵੇਂ ਆ ਲੱਗੀ ਉਹ ਉੱਪਰ ਲੱਗਿਆ ਵਾ।
ਨਾਲ ਫਲੋਰ ਵੀ ਨਾਲ ਦਾ ਮਿਲੂਗਾ ਜੀ।
ਅੱਛਾ, ਇਹਦੇ ਨਾਲ ਥੱਲੇ ਲੱਗਿਆ ਵਾ ਜਿਹੜਾ ਵੀ ਦੇਖੋ ਪੂਰਾ ਬਾਥਰੂਮ ਜਿਹੜਾ ਇਹਨਾਂ ਨੇ ਬਣਾ ਕੇ ਰੱਖਿਆ ਵਾ। ਤਾਂ ਇਹਦੇ ਇਹ ਵੀ ਸੇਮ ਰੇਟ ਹੀ 'ਚ ਆ ਗਿਆ, ਸੇਮ ਰੇਟ ਦੇ ਵਿੱਚ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ।
ਇਹ ਵੀ ਸੇਮ ਰੇਟ ਦੇ ਵਿੱਚ।
ਤਾਂ ਇਦਾਂ ਦੇ ਡਿਜ਼ਾਈਨ ਜਿਹੜੇ ਤੁਸੀਂ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਟਾਈਲਾਂ ਜਿਹੜੀਆਂ ਲਾ ਕੇ ਆਪਣੇ ਬਣਾ ਸਕਦੇ ਹੋ। ਤਾਂ ਕੱਲਾ ਕੱਲਾ ਇੱਧਰ ਬਾਥਰੂਮ ਇੱਧਰਲਾ ਵੀ ਦਿਖਾ ਦੀ ਹਨਾ। ਤਾਂ ਪੂਰਾ ਬਾਥਰੂਮ ਜਿਹੜਾ ਇਹਨਾਂ ਨੇ ਬਣਾ ਕੇ ਰੱਖਿਆ ਵਾ, ਪਤਾ ਲੱਗ ਜਾਂਦਾ ਵੀ ਹਾਂ ਵੀ ਇਦਾਂ ਦੀ ਟਾਇਲ ਘਰ ਦੇ ਵਿੱਚ ਲੱਗੂਗੀ ਤਾਂ ਇਦਾਂ ਦੀ ਸੋਹਣੀ ਲੱਗਣੀ ਹੈ। ਤਾਂ ਇੱਧਰ ਵੀ ਆਪਣੇ ਕੋਲ ਆਹ ਜਿਹੜੀਆਂ ਟਾਈਲਾਂ, ਸਾਰੀਆਂ ਟਾਈਲਾਂ ਨਹੀਂ ਜੀ ਆ ਵੀ?
ਇਹ ਵੀ ਸਾਰੇ ਟੋਟਲ ਬਾਥਰੂਮ ਹੀ ਹੈ ਜੀ ਸਾਰੇ।
ਹਾਂ, ਅੱਛਾ, ਬਾਥਰੂਮ ਦੇ ਵਿੱਚ ਲੱਗਣ ਵਾਲੀਆਂ ਸਾਰੀਆਂ ਟਾਈਲਾਂ ਇਹ, ਜਿੱਦਾਂ ਵੀ ਤੁਸੀਂ ਲਾਉਣ, ਜਿੱਦਾਂ ਦਾ ਡਿਜ਼ਾਈਨ ਚਾਹੀਦਾ ਤੁਹਾਨੂੰ ਟਾਈਲਾਂ ਦੇ ਵਿੱਚ ਉਦਾਂ ਦਾ ਹੀ ਮਿਲ ਜਾਣਾ ਹਨਾ।
ਉਸ ਤੋਂ ਬਾਅਦ ਆ ਗਿਆ।
ਆਹ ਤੁਸੀਂ ਦੇਖੋ ਹਨਾ, ਇਦਾਂ ਦਾ ਮਿਲ ਜਾਣਾਗਾ। ਤਾਂ ਇੱਕ